ਐਂ ਕਹਿਰ ਨਾ ਕਰੋ ਕਿਰਪਾ ਕਰਕੇ ਕਿ ਤੁਸੀਂ ਨਿੱਕੀਆਂ ਨਿੱਕੀਆਂ ਗੱਲਾਂ ਦੇ ਬਦਲੇ ਇੱਕ ਦੂਜੇ ਦੀ ਕਣਕ ਨੂੰ ਹੀ ਅੱਗ ਲਾਉਣ ਤੁਰ ਪੋ। ਦੇਖੋ, ਆਹ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ, ਦੱਸਿਆ ਜਾ ਰਿਹਾ ਕਿ ਇੱਕ ਸਰਪੰਚ ਉਹਨੇ ਕਿਸੇ ਦੂਸਰੇ ਕਿਸਾਨ ਦੇ ਖੇਤ ਨੂੰ ਅੱਗ ਲਗਾ ਦਿੱਤੀ। ਹਲੇ ਇਸ ਘਟਨਾ ਬਾਰੇ ਕੁਝ ਵੀ ਪਤਾ ਨਹੀਂ ਲੱਗਾ ਕਿ ਇਹ ਘਟਨਾ ਕਿੱਥੋਂ ਦੀ ਆ, ਲੱਗ ਪੰਜਾਬ ਦੀ ਰਹੀ ਆ ਕਿਉਂਕਿ ਸਰਦਾਰ ਬੰਦੇ ਆ, ਪਰ ਪੁਸ਼ਟੀ ਨਹੀਂ ਹੋਈ ਕਿ ਇਹ ਘਟਨਾ ਕਿੱਥੋਂ ਦੀ ਆ, ਕਿਹੜੇ ਪਿੰਡ ਦੀ ਘਟਨਾ ਇਹ। ਪਰ ਦੋ ਧਿਰਾਂ ਦੇ ਅੰਦਰ ਲੜਾਈ ਹੋਈ ਆ। ਲੜਾਈ ਕਿਹੜੇ ਮਾਮਲੇ ਨੂੰ ਲੈ ਕੇ ਹੋਈ ਆ, ਇਹਦੇ ਬਾਰੇ ਵੀ ਕੁਝ ਪਤਾ ਨਹੀਂ, ਪਰ ਇੰਨਾ ਜ਼ਰੂਰ ਪਤਾ ਲੱਗ ਰਿਹਾ ਕਿ ਦੋ ਧਿਰਾਂ ਦੇ ਅੰਦਰ ਲੜਾਈ ਹੋਈ ਆ। ਇੱਕ ਕਿਸਾਨ ਆ ਤੇ ਦੂਜੇ ਪਾਸੇ ਸਰਪੰਚ ਆ, ਤੇ ਦੱਸਿਆ ਜਾ ਰਿਹਾ ਕਿ ਉਸ ਸਰਪੰਚ ਨੇ ਕਿਸੇ ਦੇ ਖੇਤ ਨੂੰ ਅੱਗ ਲਾ ਦਿੱਤੀ ਆ। ਉੱਥੇ ਔਰਤਾਂ ਵੀ ਨੇ, ਰੋ ਰਹੀਆਂ ਨੇ, ਚੀਕ ਰਹੀਆਂ ਨੇ, ਰੋਕ ਰਹੀਆਂ ਨੇ। ਇੱਕ ਔਰਤ ਕਣਕ ਦੇ ਵਿੱਚ ਪਈ ਆ, ਲੰਬੇ ਪਈ ਆ, ਜੋ ਰੋ ਰਹੀ ਆ ਤੇ ਕਹਿ ਰਹੀ ਆ ਕਿ ਇਹਨੇ ਮੈਨੂੰ ਕੁੱਟਿਆ, ਮੈਨੂੰ ਮਾਰਿਆ, ਮੇਰੇ ਸੋਟੀ ਮਾਰੀ, ਤਾਂ ਇਦਾਂ ਦੇ ਇਲਜ਼ਾਮ ਉਹ ਲਗਾ ਰਹੀ ਆ। ਇਹ ਪੂਰਾ ਮਾਮਲਾ ਕੀ ਆ, ਇਹਦੀ ਸੱਚਾਈ ਤਾਂ ਫਿਲਹਾਲ ਉਦੋਂ ਸਾਹਮਣੇ ਆ ਸਕੂਗੀ ਜਦੋਂ ਇਸ ਘਟਨਾ ਦੀ ਪੂਰੀ ਜਾਣਕਾਰੀ ਮਿਲੂਗੀ ਜਾਂ ਪੁਲਿਸ ਇਸ ਮਾਮਲੇ ਵਿੱਚ ਇਨਵੈਸਟੀਗੇਸ਼ਨ ਕਰੂਗੀ, ਜਦੋਂ ਪੁਲਿਸ ਕੋਲ ਇਸ ਮਾਮਲੇ ਦੀ ਸ਼ਿਕਾਇਤ ਜਾਊਗੀ। ਪਰ ਗੱਲ ਇਹ ਆ, ਘਟਨਾ ਤੇ ਗੱਲ ਕਰਨ ਦਾ ਮਤਲਬ ਇਹ ਆ ਕਿ ਕਿਸਾਨਾਂ ਦਾ ਪਹਿਲਾਂ ਹੀ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਚੁੱਕਾ। ਹਜ਼ਾਰਾਂ ਏਕੜ ਕਣਕ ਇੱਥੇ ਪਹਿਲਾਂ ਹੀ ਮੱਚ ਕੇ ਸੁਆਹ ਹੋ ਚੁੱਕੀ ਆ। ਕਿਸਾਨ ਇਕੱਲੇ ਕਣਕ ਨਹੀਂ ਮੱਚੀ, ਕਿਸਾਨਾਂ ਦੀਆਂ ਸੱਧਰਾਂ, ਉਹਨਾਂ ਦੇ ਜਿਹੜੇ ਵਿਚਾਰਿਆਂ ਦੀ ਇੱਕ ਉਮੀਦ ਸੀ, ਉਹ ਵੀ ਮੱਚ ਚੁੱਕੀ ਆ, ਕਿਉਂਕਿ ਉਹਨਾਂ ਨੇ ਤਾਂ ਪਹਿਲਾਂ ਹੀ, ਕਿਸਾਨਾਂ ਨੇ ਪਹਿਲਾਂ ਤਾਂ ਆੜ੍ਹਤੀਆਂ ਤੋਂ ਪੈਸੇ ਫੜੇ ਹੀ ਹੁੰਦੇ ਆ, ਤੇ ਨਹੀਂ ਤਾਂ ਉਹਨਾਂ ਨੂੰ ਉਮੀਦ ਹੁੰਦੀ ਆ ਕਿ ਅਸੀਂ ਜਿਹੜੀ ਤਿਲ ਫੁੱਲ ਆਪਦੀ ਕਣਕ ਆਉਣੀ ਹੈ, ਸਾਡੀ ਫਸਲ ਆਉਣੀ ਆ, ਉਹਨੂੰ ਵੇਚ ਕੇ ਅਸੀਂ ਚਾਰ ਪੈਸੇ ਕਮਾਵਾਂਗੇ, ਕਿਉਂਕਿ ਉਹਨਾਂ ਦਾ ਤਾਂ ਰੁਜ਼ਗਾਰ ਹੀ ਉਹ ਆ, ਉਹਨਾਂ ਦੀ ਤਾਂ ਰੋਜ਼ੀ ਰੋਟੀ ਉਹ ਆ। ਤੇ ਬਹੁਤ ਸਾਰੇ ਕਿਸਾਨਾਂ ਨਾਲ ਇਹ ਹੋਇਆ ਕਿ ਉਹਨਾਂ ਦੇ ਘਰ ਵਿੱਚ ਤਾਂ ਖਾਣ ਜੋਗੇ ਦਾਣੇ ਵੀ ਨਹੀਂ ਰਹੇ, ਉਨੀ ਵੀ ਕਣਕ ਉਹਨਾਂ ਦੀ ਬਚੀ ਨਹੀਂ ਸਾਬਤੀ ਕਿ ਉਹਨਾਂ ਦੇ ਘਰ ਘਰ ਖਾਣ ਜੋਗੇ ਦਾਣੇ ਹੀ ਬਚ ਜਾਣ। ਤਾਂ ਇੰਨੀ ਮੰਦੀ ਹਾਲਤ ਆ, ਕਿੰਨੇ ਥਾਵਾਂ ਤੇ ਦੋ ਦੋ ਸੌ ਏਕੜ, ਤਿੰਨ ਤਿੰਨ ਸੌ ਏਕੜ, ਹਜ਼ਾਰਾਂ ਏਕੜ ਯਾਨੀ ਕਿ ਇਕੱਠੇ ਹੀ ਮੱਚ ਚੁੱਕੇ ਆ। ਦੱਸਿਆ ਜਾ ਰਿਹਾ ਸੀ ਕਿ ਗੁਰੂ ਹਰਸਹਾਇ ਏਰੀਏ ਵਿੱਚ ਕਿੰਨੇ ਹਜ਼ਾਰਾਂ ਏਕੜ ਇਕੱਠੇ ਹੀ ਮੱਚ ਗਏ, ਜੀਰੇ ਵਿੱਚ ਕਿੰਨਾ ਨੁਕਸਾਨ ਹੋ ਗਿਆ, ਇੱਧਰ ਬਾਘਾ ਪੁਰਾਣਾ ਫਰੀਦਕੋਟ ਏਰੀਏ ਵਿੱਚ ਕਿੰਨਾ ਜ਼ਿਆਦਾ ਨੁਕਸਾਨ ਹੋ ਗਿਆ, ਬਠਿੰਡੇ ਵਾਲੀ ਸਾਈਡ ਕਿੰਨੀ ਜ਼ਿਆਦਾ ਅੱਗ, ਮਤਲਬ ਹਰ ਪੰਜਾਬ ਦੇ ਹਰ ਵੱਡੇ ਸ਼ਹਿਰ ਵਿੱਚ ਜਿੱਥੇ ਵੀ ਬੜਾ ਵੱਡੇ ਪੱਧਰ ਤੇ ਪੂਰੇ ਪੰਜਾਬ ਭਰ ਵਿੱਚ ਕਣਕ ਨੂੰ ਅੱਗ ਲੱਗ ਕੇ ਨੁਕਸਾਨ ਹੋਇਆ। ਤੇ ਲੋਕ ਤਾਂ ਪਹਿਲਾਂ ਹੀ ਸਰਕਾਰਾਂ ਤੋਂ ਮੁਆਵਜ਼ੇ ਦੀ ਮੰਗ ਕਰ ਰਹੇ ਆ, ਪਤਾ ਨਹੀਂ ਉਹਨਾਂ ਨੂੰ ਮਿਲਣਾ ਕਿ ਨਹੀਂ ਮਿਲਣਾ। ਪਰ ਜਦੋਂ ਇਹੋ ਜਿਹੀਆਂ ਘਟਨਾਵਾਂ ਵੇਖਦੇ ਆ ਕਿ ਆਪਸੀ ਮਾੜੀ ਮਾੜੀ ਰੰਜਿਸ਼ ਕਰਕੇ ਅਸੀਂ ਕਿਸੇ ਦਾ ਰੋਜੀ ਰੋਟੀ ਦਾ ਹੀ ਨੁਕਸਾਨ ਕਰਨ ਤੱਕ ਚਲੇ ਜਾਂਦੇ ਆ ਕਿ ਅਸੀਂ ਉਹਦੀ ਫਸਲ ਨੂੰ ਖੜੀ ਨੂੰ ਅੱਗ ਲਾ ਦਈਏ, ਤਾਂ ਬੇਹੱਦ ਮੰਦਭਾਗੀਆਂ ਘਟਨਾਵਾਂ। ਇੰਨੀ ਨਿਚਲੇ ਪੱਧਰ ਦੀ ਸੋਚ ਜਿਹੜੀ ਨਹੀਂ ਦਿਖਾਉਣੀ ਚਾਹੀਦੀ।
ਕਿਸੇ ਦਾ ਰਿਜ਼ਕ, ਕਿਸੇ ਦੀ ਕਣਕ, ਕਿਸੇ ਦਾ ਖਾਣਾ ਪਾਣੀ ਉਹਦੇ ਮੂੰਹ ਵਿੱਚੋਂ ਨਹੀਂ ਖੋਹਣਾ ਚਾਹੀਦਾ। ਅਸੀਂ ਫੇਰ ਵੀ ਗੁਰੂਆਂ ਪੀਰਾਂ ਦੀ ਧਰਤੀ ਤੇ ਆ। ਸਾਡੇ ਗੁਰੂਆਂ ਨੇ ਸਾਨੂੰ ਐਡੀ ਉੱਚੀ ਸੁੱਚੀ ਸੋਚ ਦਿੱਤੀ ਆ, ਮਹਾਨ ਵਿਰਾਸਤ ਆ ਸਾਡੇ ਕੋਲੇ, ਫਿਰ ਵੀ ਅਸੀਂ ਇੰਨੀ ਛੋਟੀ ਸੋਚ ਦਿਖਾਉਂਦੇ ਆ। ਸਾਡੇ ਗੁਰੂ ਨਾਨਕ ਦੇਵ ਜੀ ਤਾਂ ਕਹਿੰਦੇ ਆ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ, ਤੇ ਅਸੀਂ ਨਿੱਕੀ ਨਿੱਕੀ ਗੱਲ ਤੇ ਇੱਕ ਦੂਜੇ ਨੂੰ ਵੱਢਣ ਮਾਰਨ ਤੱਕ ਤੁਰ ਪੈਂਦੇ ਆ। ਤੇ ਹੁਣ ਆਹ ਜਿਹੜੀ ਘਟਨਾ ਆਈ ਆ, ਸੱਚੀ ਸ਼ਰਮ ਆਈ ਮੈਨੂੰ ਤਾਂ ਕਿ ਜੇਕਰ ਇਹ ਘਟਨਾ ਸੱਚੀ ਆ, ਜਿਵੇਂ ਵੀਡੀਓ ਵਿੱਚ ਦਿਖਾਈ ਦਿੰਦਾ, ਤੇ ਜੇਕਰ ਇਹ ਘਟਨਾ ਸੱਚੀ ਆ ਤਾਂ ਇਸ ਤੋਂ ਸ਼ਰਮ ਵਾਲੀ ਗੱਲ ਹੋਰ ਕੀ ਹੋ ਸਕਦੀ ਆ ਕਿ ਇੱਕ ਵਿਅਕਤੀ ਦੂਜੇ ਵਿਅਕਤੀ ਦਾ ਰਿਜ਼ਕ ਖੋਹਣ ਤੱਕ ਹੀ ਚਲਾ ਗਿਆ, ਉਹਦੇ ਖੇਤ ਨੂੰ, ਖੜੀ ਕਣਕ ਨੂੰ ਅੱਗ ਲਾਉਣ ਤੱਕ ਚਲਾ ਗਿਆ। ਇਸ ਤੋਂ ਮਾੜੀ ਗੱਲ ਹੋ ਨਹੀਂ ਸਕਦੀ। ਤਾਂ ਬੇਹੱਦ ਮੰਦਭਾਗੀ ਘਟਨਾ, ਪਲੀਜ਼ ਐਦਾਂ ਨਾ ਕਰਿਆ ਕਰੋ। ਜੇ ਤੁਸੀਂ ਕਿਸੇ ਨਾਲ ਦੁਸ਼ਮਣੀ ਕੱਢਣੀ ਆ, ਉਹਦਾ ਕੋਈ ਹੋਰ ਤਰੀਕਾ ਹੋ ਸਕਦਾ। ਪਹਿਲੀ ਗੱਲ ਤਾਂ ਵੈਸੇ ਮੇਰੇ ਖਿਆਲ 'ਚ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਸਾਨੂੰ ਵੈਸੇ ਹੀ ਦੁਸ਼ਮਣੀਆਂ ਨਹੀਂ ਪਾਲਣੀਆਂ ਚਾਹੀਦੀਆਂ। ਜੇਕਰ ਤੁਹਾਡਾ ਕਿਸੇ ਨਾਲ ਗੁੱਸਾ ਗਿਲਾ, ਕੋਈ ਰੰਜ ਆ, ਤਾਂ ਉਹਦਾ ਹੋਰ ਕੋਈ ਤਰੀਕਾ ਹੋ ਸਕਦਾ। ਜੇ ਕਿਸੇ ਨੇ ਤੁਹਾਡੇ ਨਾਲ ਧੱਕਾ ਕੀਤਾ ਤਾਂ ਉਹਦਾ ਕਾਨੂੰਨੀ ਸਹਾਰਾ ਲਿਆ ਜਾ ਸਕਦਾ, ਪਰ ਐਂ ਕਿਸੇ ਦੇ ਰਿਜ਼ਕ ਨੂੰ ਹੀ ਅੱਗ ਲਾਉਣੀ, ਇਹ ਗੱਲ ਠੀਕ ਨਹੀਂ ਗੀ। ਪਤਾ ਨਹੀਂ ਹੁਣ ਉਹਨਾਂ ਵੀਰਾਂ ਨੇ ਖੇਤ ਦੀ ਅੱਗ ਉਹ ਬੁਝਾ ਲਈ, ਕਿੰਨੀ ਕੁ ਉਹਨਾਂ ਦੇ ਖੇਤ ਨੂੰ ਅੱਗ ਲੱਗੀ, ਕਿੰਨੀ ਕੁ ਨਹੀਂ ਲੱਗੀ, ਇਹ ਘਟਨਾ ਤਾਂ ਹਲੇ ਪੂਰੀ ਤਰ੍ਹਾਂ ਸਾਹਮਣੇ ਨਹੀਂ ਆਈ। ਪਰ ਜਿੰਨੀ ਘਟਨਾ ਆਈ ਆ ਇਹ ਸਾਹਮਣੇ, ਉਹ ਵੇਖ ਕੇ ਬਹੁਤ ਮਨ ਨੂੰ ਠੇਸ ਪਹੁੰਚੀ ਆ ਕਿ ਪਹਿਲਾਂ ਹੀ ਐਡੇ ਵੱਡੇ ਪੱਧਰ ਤੇ ਨੁਕਸਾਨ ਹੋ ਚੁੱਕਾ, ਕਣਕਾਂ ਨੂੰ ਅੱਗਾਂ ਤਾਂ ਪਹਿਲਾਂ ਹੀ ਇੰਨੇ ਵੱਡੇ ਪੱਧਰ ਤੇ ਲੱਗ ਚੁੱਕੀਆਂ, ਕਿੰਨੇ ਲੋਕਾਂ ਦੇ ਮੂੰਹ ਚੋਂ ਜਿਹੜੀ ਰੋਟੀ ਉਹਨਾਂ ਨੇ ਕਮਾਈ ਸੀ, ਜੋ ਉਹਨਾਂ ਦੀ ਕਮਾਈ ਆਉਣੀ ਸੀ, ਪਹਿਲਾਂ ਹੀ ਉਹਨਾਂ ਤੋਂ ਖੋਹੀ ਜਾ ਚੁੱਕੀ ਆ, ਕਿਤੇ ਸਰਕਾਰਾਂ ਦੀਆਂ ਨਲਾਇਕੀਆਂ ਕਰਕੇ, ਪ੍ਰਸ਼ਾਸਨ ਦੀਆਂ ਨਲਾਇਕੀਆਂ ਕਰਕੇ ਤੇ ਕਿਤੇ ਕੁਦਰਤੀ ਆਫਤਾਂ ਕਰਕੇ। ਹੁਣ ਘੱਟੋ ਘੱਟ ਤੁਸੀਂ ਤਾਂ ਇੱਕ ਦੂਜੇ ਤੇ ਰਹਿਮ ਕਰੋ, ਤੁਸੀਂ ਆਪਸ ਵਿੱਚ ਹੀ ਤਾਂ ਨਹੀਂ ਐਵੇਂ ਕਰੋ ਕਿ ਇੱਕ ਦੂਜੇ ਦੀ ਰੋਟੀ ਖੋਹਣ ਤੁਰ ਪੋ। ਬੇਹੱਦ ਮੰਦਭਾਗੀਆਂ ਘਟਨਾਵਾਂ ਤੇ ਇੱਕ ਘਟੀਆ ਸੋਚ ਹੀ ਕਹੀ ਜਾ ਸਕਦੀ ਆ। ਜੇਕਰ ਇਹ ਜਿਹੜਾ ਮਾਮਲਾ ਸਾਹਮਣੇ ਆ ਰਿਹਾ, ਇਸ ਮਾਮਲੇ ਵਿੱਚ ਜਰਾ ਜਿੰਨੀ ਵੀ ਸੱਚਾਈ ਆ, ਤਾਂ ਫਿਰ ਅੱਤ ਸ਼ਰਮਨਾਕ ਘਟਨਾ ਕਹੀ ਜਾ ਸਕਦੀ ਹੈ।